ਪੁਲਿਸ ਮੁਲਾਜ਼ਮ ਸੀਗਾ ਸਾਨੂੰ ਤਾਂ ਫੋਨ ਆਇਆ ਕਿ ਉਹਨੂੰ ਕਿਸੇ ਨੇ ਪਿੱਛੋਂ ਆ ਕੇ ਮਾਰਤਾ ਪ੍ਰਸ਼ਾਸਨ ਦੱਸੋ ਹੁਣ ਕੀ ਕਰ ਰਿਹਾ ਹੈ ਮੈਨੂੰ ਲੱਭ ਕੇ ਦੋ ਕਿਸ ਬੰਦੇ ਨੇ ਉਹਨੂੰ ਮਾਰਿਆ ਸਿਰਫ ਇੱਕ ਫੋਨ ਆਇਆ ਕਿ ਬੰਦਾ ਮਰ ਗਿਆ ਪੁਲਿਸ ਮੁਲਾਜ਼ਮ ਮਾਰਤਾ ਮੇਰਾ ਭਾਈ ਮਾਰਤਾ ਕਿਵੇਂ ਮਾਰਤਾ ਸ਼ਹਿਰ ਦੇ ਵਿੱਚ ਏਡੀ ਕੀ ਦੁਸ਼ਮਣੀ ਏਡੀ ਕੀ ਲੜਾਈ ਹੋਗੀ ਬੰਦੇ ਦੀ ਕਿ ਬੰਦਾ ਪਿੱਛੋਂ ਆ ਕੇ ਕੋਈ ਮਾਰ ਦੂਗਾ ਪੁਲਸ ਆ ਵੀ ਸੇਫ ਨਹੀਂ ਹੁੰਦਾ ਪੁਲਸ ਆ ਵੀ ਸੇਫ ਹੋਰ ਦੱਸੋ ਕੀ ਐ ਕਿੱਥੇ ਡਿਊਟੀ ਕਰਦੇ ਸੀ ਉਹ ਪਟਿਆਲੇ ਡਿਊਟੀ ਕਰਦੇ ਸੀਗੇ ਉਹ ਪਰੇਡ ਤੇ ਜਾਣਾ ਸੀ ਕੱਲ ਨੂੰ ਸ਼ਬਦ ਕੱਲ ਪਰੇਡ ਤੇ ਜਾਣਾ ਸੀ 26 ਜਨਵਰੀ ਦੀ ਡਿਊਟੀ ਸੀ ਉਹਦੀ ਸਾਨੂੰ ਤਾਂ ਹੁਣ ਫੋਨ ਆਇਆ ਅਸੀਂ ਤਾਂ ਬੈਠੇ ਸੀ ਅਸੀਂ ਤਾਂ ਨਾਲ ਦੀ ਨਾਲ ਪਾਪਾ ਦੇ ਮੰਮੀ ਨੂੰ ਲੈ ਕੇ ਸਿਵਲ ਹਸਪੀਟਲ ਆ ਗਏ ਤੁਸੀਂ ਕੀ ਮੱਕਰਦੇ ਹੁਣ ਜਿਹੜੇ ਰੋਕੀ ਨੇ ਉਹਨਾਂ ਦੇ ਬਲਾਕ ਆ ਰੂਪੀ ਪਹਿਲਾਂ ਪਤਾ ਲੱਗਣਗੇ ਤਾਂ ਹੀ ਕੁਝ ਕਰਾਂਗੇ ਨਾ ਆ ਰੂਪੀ ਤੁਸੀਂ ਲੱਭੋ ਤੁਸੀਂ ਪ੍ਰਸ਼ਾਸਨ ਨੂੰ ਕਹੋ ਕਿ ਪੁਲਿਸ ਮਲਾਜਮ ਮਾਰਤਾ ਐਡਾ 6 ਫੁੱਟ ਦਾ ਲੱਭੋ ਕਿਨੇ ਮਾਰਿਆ ਮੈਨੂੰ ਸੀਸੀਟੀਵੀ ਫੂਟੇਜ ਦੋ ਇੰਨਾ ਛੋਟਾ ਜਿਹਾ 90 ਉਹਦੇ ਵਿੱਚ ਇੰਨੀ ਕ ਗੱਲ ਪਤਾ ਕਰਾ ਕੇ ਦਿਖਾ ਦਿਓ ਬਸ ਕਿਨੇ ਮਾਰਿਆ ਅਸੀਂ ਉਹਦੀ ਫੈਮਲੀ ਨੂੰ ਨਹੀਂ ਛੱਡਾਂਗੇ आ, इसके मौत का कारण तो पोस्टमार्टम के बाद ही पता लगेगा बाकी तो इसके दो आ, बुंडे दिख रहे थे छाती पे दो, दोनों तरफ चाकू से वार किया गया अच्छा। है बाकी तो पोस्टमार्टम का पता लगेगा कारण दो, किन्दे दो, दो के। होल दिख रहे हैं दोनों साइड में लेफ्ट और राइट। ये आइडिया नहीं हो तो पोस्टमार्टम का पता लगेगा हाँ हमारे पास ब्राउड डेट आए हैं ये अमनदीप सिंह नाम था इनका हाँ नवदीप सिंह नाम से एक भाई भी आया था हां जिसको भी 100 रुपए जो सर पे चोट वगैरह आई है उससे भी आ, काफी स्टिच लगी हां टाके वगैरह लगे स्टिच लगे नहीं उसने उसके पांच से छह के अराउंड लगे सीरियस तो नहीं है सीरियस वगैरह तो नहीं है बस पर्चा वगैरह हुआ है उसका एक ऑफिसर कॉलोनी पटियाला भी के एक कांस्टेबल अमन नाम दा लड़का है वो पोस्टेड है उठे सी ओदी आज मैं इस गिनाबा को कोई रोड रेज हुई है जो हुन तक समझ आया है जो हुन तक सानू पता लगया है ਬਾਕੀ ਹਲੇ ਤਾਂ ਅਸੀਂ ਤਫਸੀਲ ਨਾਲ ਇਹਨੂੰ ਹਲੇ ਪ੍ਰੀਲੀਮਿਨਰੀ ਇਨਕੁਆਇਰੀ ਕਰ ਰਹੇ ਹਾਂ ਜਿਸ ਤਰ੍ਹਾਂ ਵੀ ਸਾਨੂੰ ਸਾਰੀ ਗੱਲ ਸਮਝ ਆਊਗੀ ਉਸ ਤਰ੍ਹਾਂ ਅਸੀਂ ਫਿਰ ਤੁਹਾਨੂੰ ਕਨਵੇ ਕਰਾਂਗੇ ਹਲੇ ਸਿਰਫ ਇੰਨੇ ਕੀ ਪਤਾ ਲੱਗਿਆ ਵੀ ਇੱਕ ਪੰਜਾਬ ਪੁਲਿਸ ਦਾ ਇੱਕ ਆਫੀਸਰ ਸੀਗਾ ਕਾਂਸਟੇਬਲ ਉਹਦੀ ਹਾਂ ਦੇ ਤੋ ਯਾਰ ਲੱਗਿਆ ਪਤਾ ਜੀ ਡਿਊਟੀ ਕਿੱਥੇ ਕਰਦੇ ਅਸੀਂ ਜੰਮੂ ਆਫੀਸਰ ਕਲੋਨੀ ਚ ਦੱਸਿਆ ਜਾ ਰਿਹਾ ਪਰ ਹਲੇ ਰਿਕਾਰਡ ਚੈੱਕ ਕਰਨਾ ਬਾਕੀ ਹੈ ਤੇ ਇਹਦੇ ਭਰਾ ਦੇ ਬਿਮਾਰੀਆਂ ਨੇ ਸੱਟਾਂ ਉਹਦੀ ਵੀ ਕਾਫੀ ਮੈਂ ਜਸਟ ਹੁਣੀ ਆਇਆ ਹਾਂ ਇੱਕ ਵਾਰ ਅਸੀਂ ਸਾਰਾ ਕੁਝ ਦੇਖ ਲਈਏ ਤੇ ਜਿਵੇਂ ਇਨਫੋਰਮੇਸ਼ਨ ਮੈਨੂੰ ਆਈ ਹੈ ਮੈਂ ਨਾਲ ਦੇ ਇਮੀਡੀਏਟਲੀ ਵਿਦੇ ਪਹੁੰਚ ਗਿਆ ਸੀ ਕਤਲ ਕਾਦੀ ਨਾਲ ਕੀਤਾ ਗਿਆ ਕੁੱਝ ਤੁਹਾਨੂੰ ਮੈਂ ਉਹੀ ਦੱਸ ਰਿਹਾ ਵੀ ਇੱਕ ਵਾਰ ਮੈਨੂੰ ਜਾਂਚ ਕਰ ਲੈਂਦੋ ਫਿਰ ਮੈਂ ਤੁਹਾਨੂੰ ਸਾਰਾ ਕੁਝ ਸੈਪਰੇਟਲੀ ਦੱਸ ਦਵਾਂ ਪਲੀਜ਼ ਮੈਨੂੰ ਦੇਖ ਲੈਂਦੋ ਇੱਕ ਵਾਰ ਪਲੀਜ਼